ਚਾਚੀ ਸ਼ਿੰਦੋ ਵੀ ਉਦਾਂ ਚੰਗੀ ਗੱਲ ਕਰਦੀ, ਆਂਦੀ ਵੀ ਚੱਲ ਲੜਾਈ ਨਾ ਹੀ ਪਵੇ ਇਹਨਾਂ ਦੇ ਘਰ 'ਚ, ਪਰ ਮੇਰਾ ਇਰਾਦਾ ਸੀ ਮੈਂ ਵੀ ਦੱਸਾਂ ਉਹਨੂੰ ਇੱਕ ਵਾਰ, ਪਤਾ ਤਾਂ ਲੱਗੇ ਇਹ ਇਦਾਂ ਕਰਦੀ ਆ।
ਦੀਦੀ।
ਹਾਂਜੀ, ਆਓ। ਠੀਕ ਠਾਕ ਜੀ?
ਹਾਂਜੀ।
ਕੀ ਕਰਨ ਡਿਆ ਰਣਜੋਤ?
ਕੁਛ ਨਹੀਂ, ਪਿਆ ਸੀ ਲੰਮੇ।
ਅੱਛਾ।
ਤੇ ਮੈਂ ਆਈ ਸੀ ਤੁਹਾਡੇ ਵੱਲ ਵੀ ਅਬੇ ਨੇ ਆਉਣਾ ਵਾ।
ਅੱਛਾ, ਚੱਲ ਚੰਗਾ, ਸ਼ੁਕਰ ਵਾ ਆਉਣਾ ਤੇ।
ਆਹੋ, ਤੇ ਆਹੋ, ਹੈਗੀਆਂ 10 ਕੁ ਛੁੱਟੀਆਂ ਤੇ ਕਹਿੰਦਾ ਵੀ ਆਉਣਾ ਵਾ ਮੈਂ।
ਛੁੱਟੀਆਂ ਮਿਲੀਆਂ? ਅੱਛਾ।
ਤੇ ਕਿੱਲੋ ਕੁ ਦੁੱਧ ਵੱਧ ਦੇ ਦਿਆ ਕਰੋ।
ਗੁਰਪ੍ਰੀਤ, ਵੱਧ ਤੇ ਤੈਨੂੰ ਪਤਾ ਹੀ ਆ ਵੀ 3 ਕਿੱਲੋ ਡੇਅਰੀ ਦੁੱਧ ਪਾਉਨੇ ਆ ਤੇ 2 ਕਿੱਲੋ ਅਸੀਂ ਘਰ ਰੱਖਦੇ ਆ ਤੇ ਤੁਸੀਂ ਕਿੱਲੋ ਲੈ ਜਾਂਦੇ ਆ।
ਹਾਂਜੀ।
ਤੇ ਔਖਾ ਹੀ ਆ ਹੁਣ ਤੇ ਗਾੜੀ ਦੁੱਧ, ਕਿਉਂ ਵੀ ਹੁਣ ਨਿਆਣਾ ਵੀ ਤੈਨੂੰ ਪਤਾ ਸਾਰੀ ਦਿਹਾੜੀ ਉਹਦੇ ਕੰਮ ਕਰਦਾ ਵਾ, ਕਦੀ ਲੱਸੀ ਬਣਾ ਕੇ ਦੇ ਘੁੱਟ, ਕਦੀ ਮਾਸਾ ਜੂਸ ਬਣਾ ਕੇ ਦੇ, ਤੇ ਪੀਣ ਨੂੰ ਵੀ ਘੁੱਟ ਚਾਹੀਦਾ ਵਾ। ਅਸੀਂ ਸਗੋਂ ਆਪ ਸਰਫੇ ਨਾਲ ਰੱਖਦੇ ਆ, ਇਹੋ ਤੁਹਾਨੂੰ ਆਖਿਆ ਵੀ ਚੱਲ ਖੜਦੇ ਆ ਤੇ ਆਖਣਾ ਸਾਨੂੰ ਖਰੇ ਜਾਣ ਕੇ ਨਹੀਂ ਦਿੰਦੇ। ਉਦਾਂ ਬੜਾ ਔਖਾ ਵਾ ਦੁੱਧ ਦੇਣਾ। ਤੇ ਜੇ ਉਹ 3 ਕਿਲੋ ਦੁੱਧ ਡੇਅਰੀ ਖੜਦੇ ਆ, ਜੇ ਉਹ ਚੋਂ ਤੁਹਾਨੂੰ ਕਿਲੋ ਦੇ ਦਈਏ ਤੇ ਫੇਰ ਉਹ ਡੱਬਾ ਭੜਕਾਉਂਦਾ ਜਾਊਗਾ ਡੇਅਰੀ ਤੇ 2 ਕਿਲੋ ਦਾ। ਨਾਲੇ ਉੱਥੋਂ ਫੀਡ ਲਿਆਈ ਦੀ ਆ।
ਨਹੀਂ, ਮੈਂ ਤਾਂ 10 ਕੁ ਦਿਨ ਹੀ ਮੰਗਿਆ ਵਾ ਤੇ ਉਹਨੇ ਕਿ 10 ਉਹ ਪੈਸੇ ਵੀ ਤਾਂ ਦੇਣੇ ਹੀ ਆ।
ਹਾਏ ਹਾਏ।
ਫੀਡ ਤਾਂ ਉਹਦੀ ਵੀ ਆ ਹੀ ਜਾਣੀ ਆ।
ਪੈਸੇ ਤੇ ਦੇ ਦੇਣੇ, ਉੱਥੋਂ ਫੀਡ ਚੁੱਕੀ ਆ ਨਾ ਪਹਿਲੋਂ, ਤਾਂ ਕਰਕੇ ਉਹ ਪੈਸੇ ਫਿਰ ਦੇਣੇ ਪੈਂਦੇ, ਉਹ ਅਗਲੇ ਕੱਟ ਲੈਂਦੇ ਆ ਜੇ ਦੁੱਧ ਨਾ ਖੜੋ। ਹੁਣ ਗਰਮੀ ਆ ਗਈ, ਦੁੱਧ ਡੇਅਰੀਆਂ ਤੇ ਵੀ ਘਟ ਗਿਆ ਬਹੁਤ ਜ਼ਿਆਦਾ, ਤੇ ਉਹ ਫਿਰ ਗਾੜੀ ਸਾਨੂੰ ਫੀਡ ਨਹੀਂ ਮੁੜ ਕੇ ਦੇਣੀ। ਹੁਣ ਤੁਸੀਂ ਤੇ 10 ਦਿਨ ਲੈ ਕੇ ਪੈਸੇ ਦੇ ਦੋਗੇ, ਕੋਈ ਗੱਲ ਨਹੀਂ, ਤੇ ਫੇਰ ਮੁੜ ਕੇ ਫੀਡ ਲਿਆਉਣੀ ਔਖੀ ਹੋ ਜਾਣੀ ਆ। ਤੇ ਹੁੰਦਾ ਤਾਂ ਸੱਤ ਵਾਰੀ ਦੁੱਧ ਦੇ ਦਿੰਦੇ, ਕੋਈ ਇਹੋ ਜਿਹੀ ਗੱਲ ਨਹੀਂ ਸੀ।
ਮੈਂ ਤਾਂ ਸਗੋਂ ਘਰ ਪਹਿਲਾਂ ਹੀ ਕਹਿਣ ਡਈ ਸੀ ਵੀ ਦੀਦੀ ਨੇ ਤਾਂ ਪਹਿਲੇ ਮਨਾ ਕਰ ਦੇਣਾ ਵਾ। ਉਹ ਮੈਨੂੰ ਸਗੋਂ, ਮੈਂ ਕਿਹਾ ਗੁਆਂਢੀਆਂ ਘਰੋਂ ਮੰਗ ਪੁੱਛ ਲੈਨੇ ਆ, ਤੇ ਉਹਨੇ ਮੈਨੂੰ ਜ਼ਬਰਦਸਤੀ ਭੇਜਿਆ ਵੀ ਉਧਰੋਂ ਪੁੱਛ ਕੇ ਆ।
ਕਿਹਨੇ ਭੇਜਿਆ, ਰਣਜੋਤ ਨੇ?
ਹਾਂ।
ਤੇ ਵੇਖ ਮੇਰੀ ਗੱਲ ਸੁਣ, ਉਹਨੇ ਭੇਜਿਆ ਚੰਗਾ ਹੋਇਆ ਜੀ ਸਦਕੇ। ਤੇ ਜੇ ਭੈਣਾ ਤੈਨੂੰ ਘਰੋਂ ਹੀ ਪਤਾ ਵੀ ਉਹਨੇ ਨਾ ਕਰ ਦੇਣੀ ਆ, ਤੇ ਫੇਰ ਮੇਰੀ ਗੱਲ ਦਾ ਗੁੱਸਾ ਨਾ ਕਰੀਂ, ਫੇਰ ਤੂੰ ਕੀ ਕਰਨ ਨੂੰ ਇੱਧਰ ਨੂੰ ਆ ਗਈ?
ਤੇ ਉਹਨੇ ਉਹਨੇ ਮੈਨੂੰ ਵਾਰ-ਵਾਰ ਕਿਹਾ ਤੇ ਤਾਂ ਮੈਂ ਆਈ ਆ, ਉਦਾਂ ਨਹੀਂ ਮੈਂ।
ਐਦਾਂ ਨਹੀਂ ਹੁੰਦੀਆਂ। ਤੇ ਪਰ ਐਦਾਂ ਥੋੜੀ ਵੀ ਅਗਲੇ ਨੂੰ ਮੂੰਹ ਤੇ ਕਹਿ ਦੋ ਵੀ ਤੂੰ ਮੈਨੂੰ ਪਹਿਲਾਂ ਹੀ ਪਤਾ ਸੀ ਨਾ ਕਰ ਦੇਣੀ ਆ। ਤੂੰ ਵੀ ਸਿਆਣੀ ਆ, ਇੰਨੀ ਗਰਮੀ ਆ, ਆਂਦੇ ਹੁੰਦੇ ਇਹਨਾਂ ਦਿਨਾਂ 'ਚ ਅੱਖਾਂ 'ਚ ਦੁੱਧ ਸੁੱਕ ਜਾਂਦਾ ਵਾ, ਤੇ ਮਾਲ ਡੰਗਰ ਵਿਚਾਰੇ ਨੂੰ ਕਿਤੇ ਸਰ ਸਰ ਦਿਹਾੜੀ ਨਵ੍ਹਾਲਦਾ ਰਹਿੰਦਾ ਮੁੰਡਾ, ਇੰਨਾ ਖਪਦਾ ਵਾ, ਤੇ ਦੁੱਧ ਕਿਹੜਾ ਵਧਣ ਡਿਆ, ਦੁੱਧ ਤੇ ਘਟਣ ਡਿਆ ਵਾ ਸਗੋਂ।
ਚਲੋ ਕੋਈ ਗੱਲ ਨਹੀਂ, ਫਿਰ ਇੰਨੀਆਂ ਗੱਲਾਂ ਨਾ ਕਰੋ, ਅਸੀਂ ਦੁੱਧ ਹੋਰ ਕਿਤੋਂ ਪੁੱਛ ਲੈਂਦੇ ਹਾਂ, ਪੈਸੇ ਦੇਣੇ ਤੇ ਚੀਜ਼ ਲੈਣੀ ਆ।
ਬਹਿ ਜਾ, ਚਾਹ ਬਣਾਉਣੀ ਆ ਘੁੱਟ।
ਨਹੀਂ, ਕੋਈ ਨਹੀਂ।
ਪੈਸੇ ਦੇਣੇ ਤੇ ਚੀਜ਼ ਲੈਣੀ ਆ, ਤੇ ਜੇ ਤੂੰ ਪੈਸੇ ਦੇ ਕੇ ਚੀਜ਼ ਲੈਣੀ ਆ ਤੇ ਤੈਨੂੰ ਸਾਡਾ ਹੀ ਘਰ ਦਿਖਦਾ ਵਾ। ਮੁੰਡੇ ਦੇ ਕੋਲੋਂ ਸਾਨੂੰ ਆਖੂਗੀ ਨਾ ਮੁੜ ਕੇ ਰਣਜੋਤ ਵੱਲੋਂ ਵੀ ਵੇਖਿਆ ਤੇਰੀ ਭਰਜਾਈ ਨੇ ਪੈਸੇ ਲਏ। ਦੁੱਧ ਤੇ ਮੈਂ ਉਦਾਂ ਹੀ ਦੇ ਦੇਣਾ ਸੀ ਆਪਣੇ ਪੁੱਤ ਨੂੰ, ਰਣਜੋਤ ਜਿੱਦਾਂ ਕਹਿੰਦਾ ਨਾ ਇਹਨੂੰ ਵੀ ਤੂੰ ਉਧਰ ਜਾ ਕੇ ਦੁੱਧ ਪੁੱਛ ਕੇ ਆ ਤੇ ਜੀ ਸਦਕੇ ਆ। ਉਹਦੇ ਕੀ ਤੇ ਅਬੇ ਕੀ, ਦੋਵਾਂ 'ਚ ਕੋਈ ਫਰਕ ਨਹੀਂ ਮੇਰੇ ਵਾਸਤੇ। ਪਰ ਜਿੱਦਾਂ ਦੀਆਂ ਇਹ ਗੱਲਾਂ ਕਰਦੀ ਆ ਨਾ, ਇਦਾਂ ਦੁੱਧ ਨਹੀਂ ਮੈਂ ਦੇਣਾ ਕਿਸੇ ਨੂੰ। ਇਹ ਤੇ ਗੱਲਾਂ ਕਰਨ ਲੱਗੀ ਵੇਂਹਦੀ ਕੱਖ ਨਹੀਂ। ਉਹੋ ਹੀ ਉਹਦੇ ਆ ਜਿਹਦਾ ਪਰਛਾਵਾਂ ਨਹੀਂ ਲੈਣਾ। ਮੁੜ ਕੇ ਆਖਣਾ ਮੁੜ ਮੁੜ ਕੇ ਉਹੋ ਹੀ ਗੱਲਾਂ ਕਰੀ ਜਾਂਦੀ, ਮੁੜ ਮੁੜ ਕੇ ਉਹੋ ਗੱਲਾਂ ਕਰੀ ਜਾਂਦੀ ਆ। ਨਾਲੇ ਭਾਂਡਾ ਲੈ ਕੇ ਤੁਰੀ ਫਿਰੇਂਗੀ ਉਹ ਦੂਜਿਆਂ ਡੇਰਿਆਂ 'ਚ, ਤੇ ਨਾਲੇ ਤੈਨੂੰ ਪਤਾ ਲੱਗ ਜੂ ਦੁੱਧ ਕਿੱਦਾਂ ਲਿਆਈਦਾ। ਘਰ ਵਾਂਗੂ ਐ ਨਿੱਗਰ ਦੁੱਧ ਲੈ ਕੇ ਰਾਹੇ ਪੈਣੀ ਆ। ਮਗਰੋਂ ਤੋੜੀ ਉਹਦਾ ਨਾਂ ਲਾਤਾ, ਉਹਨੇ ਮੈਨੂੰ ਘਲਾਇਆ ਜ਼ਬਰਦਸਤੀ। ਤੇ ਜੇ ਤੈਨੂੰ ਪਹਿਲਾਂ ਪਤਾ ਤੇ ਐਵੇਂ ਤੁਰੀ ਫਿਰਦੀ ਆ।
ਆਹੋ ਆਈ।
ਆਹੋ, ਉਹ ਆਈ ਕੇਸਰ ਸਿਰ 'ਚ।
ਤੂੰ ਕੀ ਆਂਦੀ?
ਅਗਲੇ ਨੇ ਸਿੱਧਾ ਜਵਾਬ ਦੇ ਦਿੱਤਾ।
ਇਦਾਂ ਨਹੀਂ ਹੁੰਦਾ ਵੀ ਜਵਾਬ ਦਿੱਤਾ ਹੋਵੇ।
ਹਾਂ, ਜਵਾਬ ਦੇ ਦਿੱਤਾ ਅਗਲੀ ਨੇ ਤੇ ਤਾਂ ਹੀ ਮੈਂ ਕਿਹਾ ਵੀ ਜਵਾਬ ਦਿੱਤਾ ਉਹਨੇ। ਮੈਂ ਪਹਿਲਾਂ ਹੀ ਕਹਿੰਦੀ ਸੀ ਉਹਨੇ ਜਵਾਬ ਦੇਣਾ।
ਮੈਂ ਕੀ ਕਹਿੰਦੀ ਉਹ?
ਕਹਿੰਦੀ ਅਸੀਂ ਡੇਅਰੀ ਪਾਈ ਦਾ 3 ਕਿਲੋ ਦੁੱਧ ਤੇ ਅਸੀਂ ਫੀਡ ਲਿਆਈ ਦੀ, ਉੱਥੋਂ ਘਟਾ ਨਹੀਂ ਸਕਦੇ।
ਇਦਾਂ ਨਹੀਂ ਕਹਿ ਸਕਦੀ ਮੈਨੂੰ ਲੱਗਦਾ ਉਹ।
ਤੁਹਾਨੂੰ ਲੱਗਦਾ ਵੀ ਨਹੀਂ ਕਹਿ ਸਕਦੀ, ਪਰ ਉਹ ਕਹਿੰਦੀ ਆ। ਮੈਂ ਉਹਨੂੰ ਕਿਹਾ ਸੀਗਾ, ਮੈਂ ਕਿਹਾ ਵੀ ਮੈਨੂੰ ਪਹਿਲਾਂ ਹੀ ਪਤਾ ਸੀਗਾ। ਮੈਂ ਕਹਿੰਦੀ ਤੈਨੂੰ ਪਹਿਲਾਂ ਪਤਾ ਸੀ, ਤੂੰ ਆਈ ਕਿਉਂ ਲੈਣ? ਮੰਗਣ ਕਿਉਂ ਆਈ?
ਆ ਤੇ ਗੱਲਾਂ ਤੇ ਫਿਰ ਗੱਲ ਤੇ ਫਿਰ ਤੂੰ ਆਪੇ ਛੇੜ ਲਈ ਵੀ ਮੈਨੂੰ ਪਹਿਲਾਂ ਹੀ ਪਤਾ ਸੀ।
ਤੇ ਜਦੋਂ ਉਹਨੇ ਮੈਨੂੰ ਜਵਾਬ ਦਿੱਤਾ, ਫਿਰ ਮੈਂ ਇੰਨੀ ਗੱਲ ਕਹੀ ਤੇ ਅੱਗੋਂ ਮੈਨੂੰ ਫਿਰ ਇਹਨਾਂ ਨੇ ਇਹ ਗੱਲ ਕਹਿ ਦਿੱਤੀ, ਕਹਿੰਦੇ ਫਿਰ ਤੂੰ ਆਈ ਕੀ ਕਰਨ?
ਆ ਤੇ ਫੇਰ ਅਗਲੀ ਨੇ ਕਹਿਣਾ ਸੀ।
ਤੇ ਮੈਂ ਵੀ ਉਹਨੂੰ ਇਹੀ ਕਿਹਾ ਨਾ ਵੀ ਪੈਸੇ ਦੇਣੇ ਤੇ ਚੀਜ਼ ਲੈਣੀ ਸੀ, ਅਸੀਂ ਕਿਹੜਾ ਮੁਫਤ ਲੈਣ ਗਏ ਸੀਗੇ।
ਅੱਛਾ, ਪੈਸਿਆਂ ਦਾ ਵੀ ਸੁਣਾ ਤੂੰ ਵੀ ਪੈਸੇ ਲੈ।
ਹਰ ਗੱਲ 'ਚ ਮੈਂ ਹੀ ਗਲਤ ਹੁੰਨੀ ਆ, ਹੋਰ ਨਹੀਂ ਕੋਈ ਗਲਤ ਹੁੰਦਾ, ਮੈਂ ਹੀ ਗਲਤ ਹੁੰਨੀ ਆ।
ਇਹ
ਜੇ ਅਗਲਾ ਮੈਨੂੰ ਗੱਲਾਂ ਕਰੀ ਜਾਵੇ ਤੇ ਮੈਂ ਏਦਾਂ ਝੋਲੀ 'ਚ ਪਵਾ ਕੇ ਤੇ ਲੈ ਆਇਆ ਕਰਾਂ।
ਤੂੰ ਇਹਦਾ ਮਤਲਬ ਨਹੀਂ, ਤੂੰ ਝੋਲੀ ਐ ਖੋਲ ਇਹਦਾ ਖੋਲਾ ਹੀ ਨਾ ਜਿੰਨੀਆਂ ਉਹਨੇ ਕੀਤੀਆਂ ਗਾੜੀ ਹੁੰਦੀਆਂ।
ਆਹੋ, ਤੇ ਜਦੋਂ ਉਹਨੇ ਕੀਤੀਆਂ ਤੇ ਮੈਂ ਨਹੀਂ ਕਰਨੀਆਂ?
ਇਹਦਾ ਮਤਲਬ ਦੁੱਧ ਲੈਣ ਥੋੜੀ ਗਈ, ਤੂੰ ਤਾਂ ਲੜਾਈ ਕਰਨ ਗਈ।
ਪਹਿਲਾਂ ਤੇ ਉਹਨੂੰ ਮੈਂ ਪਿਆਰ ਨਾਲ ਹੀ ਪੁੱਛਿਆ ਸੀ ਨਾ।
ਕਿੱਦਾਂ ਪੁੱਛਿਆ ਸੀ?
ਉਹਨੂੰ ਹੀ ਪੁੱਛ ਲਓ ਕਿੱਦਾਂ ਪੁੱਛਿਆ ਸੀਗਾ। ਆਹ ਵੀ ਉਹਦੀ ਗੱਲ ਦਾ ਸੱਚ ਹੋਣਾ, ਮੇਰੀ ਗੱਲ ਦਾ ਤੇ ਸੱਚ ਹੋਣਾ ਹੀ ਨਹੀਂ।
ਤਾਂ ਪੁੱਛਿਆ ਸੀ।
ਮੈਂ ਪਹਿਲਾਂ ਹੀ ਕਿਹਾ ਸੀ ਵੀ ਮੈਨੂੰ ਨਾ ਉਧਰ ਭੇਜੋ, ਨਾ ਭੇਜੋ, ਪਰ ਜ਼ਰੂਰੀ ਨਹੀਂ ਉੱਥੋਂ ਪੁੱਛ, ਉੱਧਰੋਂ ਪੁੱਛ। ਤੁਹਾਨੂੰ ਪਤਾ ਨਹੀਂ ਕਿੰਨਾ ਕੁ ਵਿਸ਼ਵਾਸ ਆ, ਪਰ ਮੈਨੂੰ ਹੈ ਨਹੀਂ ਉਹਨਾਂ ਤੇ ਵਿਸ਼ਵਾਸ।
ਹੋ ਸਕਦਾ ਵੀ ਦੁੱਧ ਘੱਟ ਹੋਊਗਾ ਉਹਨਾਂ ਦੇ, ਤਦ ਕਰਕੇ ਜਵਾਬ ਦਿੱਤਾ ਹੋਊ।
ਆਹੋ, ਉਹਨਾਂ ਨੂੰ ਮਾੜੇ ਥੋੜ੍ਹੀ ਕਹਿਣਾ ਆਪਾਂ। ਤੇ ਜਾਂ ਤਾਂ ਹੀ ਮੈਂ ਕਿਹਾ ਸੀਗਾ ਵੀ ਉੱਧਰੋਂ ਦੂਜੇ ਘਰੋਂ ਪੁੱਛ ਲੈਂਦੇ ਆ।
ਤੇ ਦੂਜੇ ਕੋਲ ਮੈਂ ਤਾਂ ਤੈਨੂੰ ਇਹ ਕਿਹਾ ਵੀ ਚਲ ਆਪਣਾ ਘਰ ਵਾ, ਦੁੱਧ ਵਧੀਆ ਮਿਲ ਜੂ, ਫਿਰ ਨਹੀਂ ਹੋਊਗਾ।
ਤੇ ਜੇ ਨਹੀਂ ਉਹ ਚਾਹੁੰਦੀ ਤਾਂ ਉਹਨੇ ਦੇ ਹੀ ਸਕਦੀ ਸੀ ਵੀ ਚੱਲ ਮੁੰਡੇ ਨੇ ਆਉਣਾ ਵਾ ਤੇ ਚੱਲ ਪੀ ਲੂਗਾ। ਜ਼ਰੂਰੀ ਤਾਂ ਨਹੀਂ ਡੇਅਰੀ 3 ਕਿਲੋ ਦੇਣਾ ਸੀਗਾ, 2 ਕਿਲੋ ਵੀ ਦਿੱਤਾ ਜਾ ਸਕਦਾ ਸੀ। ਡੇਅਰੀ ਵਾਲੇ ਵਾਪਸ ਤਾਂ ਨਹੀਂ ਮੁੜ ਜਾਂਦੇ ਵੀ 2 ਕਿਲੋ ਆ ਤੇ ਵਾਪਸ ਚੱਲ ਜਾਓ।
ਆ ਜੇ ਉਹਨਾਂ ਫਿਰ ਫੀਡ ਫੂਡ ਦੇ ਪੈਸੇ ਚੁੱਕਿਆ ਤਾਂ ਫਿਰ ਉਹਨੇ ਦੇਣੇ ਬਣਦਾ ਨਾ।
10 ਦਿਨ ਵਾਸਤੇ ਹੀ ਲੈਣਾ ਸੀ ਨਾ। ਤੇ ਅਸੀਂ ਕਿਹੜਾ ਪੈਸੇ ਨਹੀਂ ਸੀ ਦੇਣੇ ਉਹਨਾਂ ਨੂੰ? ਜਾਂ ਤਾਂ ਹੋਏ ਵੀ ਪਹਿਲਾਂ ਦੁੱਧ ਲਈਦਾ ਤੇ ਪੈਸੇ ਨਹੀਂ ਦੇਈਦੇ, ਦੇਈਦੇ ਹੀ ਆ ਨਾ।
ਸਾਡੇ ਕੋਲ ਨਾ ਪੈਸੇ ਫਿਰ ਪਤਾ ਤਾਂ ਨਹੀਂ ਲੈਣੇ ਹੋਣੇ, ਤਦ ਕਰਕੇ ਹੀ ਆ।
ਅਜੇ ਜੇ ਅੱਗੇ ਦੁੱਧ ਦੇ ਪੈਸੇ ਲੈ ਲੈਂਦੇ ਤੇ ਇਹ ਵੀ ਪੈਸੇ ਦੇਣ ਲਈ ਦੇਣੇ ਹੀ ਉਹਨਾਂ ਨੂੰ, ਜੇ 10 ਦਿਨ ਵੱਧ ਲੈਣਾ ਸੀ ਤੇ।
ਤੂੰ ਇਹ ਕੋਈ ਪੁੱਠੀ ਸਿੱਧੀ ਗੱਲ ਕੀਤੀ ਤਦ ਜਵਾਬ ਦਿੱਤਾ ਹੋਣਾ, ਉਦਾਂ ਉਹਨੇ ਕਿੱਥੋਂ ਦੇਣਾ ਸੀ?
ਤੁਹਾਨੂੰ ਮੈਂ ਹੀ ਗਲਤ ਲੱਗਦੀ, ਛੱਡੋ ਪਰਾਂ।
ਲੈ ਇਹ ਗਈ ਲੜਾਈ ਕਰਨੀ, ਉਹ ਦੁੱਧ ਮੰਗਣ ਨਹੀਂ ਗਈ। ਜੇ ਪਿਆਰ ਨਾਲ ਦੁੱਧ ਮੰਗਦੇ ਅਗਲੇ ਨਾ ਕਰਨੀ, ਇਹ ਚਾਰ ਸੁਣਾਉਣ ਡੈ ਵੀ ਹੋਣੀ ਤੇ ਅਗਲੀ ਨੇ ਵੀ ਕਹਿ ਤਾ ਹੋਣਾ ਭਰੀ ਪੀਤੀ ਨੇ।
ਆਹੋ, ਜਦੋਂ ਇਹਨੇ ਬੋਲਣਾ ਤਾਂ ਗਾੜੀ ਉਹਨੇ ਬੋਲਣਾ ਹੀ, ਘੱਟ ਤੇ ਦੋਵੇਂ ਹੈ ਨਹੀਂ।
ਡੈਡੀ, ਤੂੰ ਇੱਥੇ ਬੈਠੇ ਆ? ਉੱਥੇ ਏਸੀ ਥੱਲੇ ਬਹਿਣਾ ਸੀ, ਬੱਤੀ ਆਉਂਦੀ ਆ।
ਹਾਂ ਪੁੱਤ। ਉਹ ਬੱਤੀ ਤੇ ਆਉਣ ਡਈ ਆ।
ਹਾਂ।
ਉਹ ਤਾਂ ਮੈਨੂੰ ਵੀ ਪਤਾ ਏਸੀ ਚੱਲਣ ਡਿਆ, ਏਸੀ ਨਾਲੋਂ ਤੇ ਅੱਗ ਜ਼ਿਆਦਾ ਤਪਣ ਡਈ ਉੱਥੇ।
ਹਾਂ, ਕਿਉਂ, ਕੀ ਆਇਆ ਉੱਥੇ?
ਮੈਂ ਤਾਂ ਇਹਨੂੰ ਆ ਗਿਆ।
ਕੀ ਆਇਆ ਹੁਣ ਉੱਥੇ?
ਮੈਂ ਮਾਂ ਤੇਰੀ ਨੂੰ ਆਖਿਆ ਵੀ ਉਹਦੇ ਦੇ ਦੇ ਕਾਗਜ਼ ਪੱਤਰ ਤੇ ਮੈਂ ਬਣਾ ਲਿਆ ਵਾ ਇਹਦਾ ਪਾਸਪੋਰਟ।
ਹਾਂ। ਹਾਂ।
ਤੇ ਉਹ ਮੈਨੂੰ ਕਾਗਜ਼ ਨਹੀਂ ਦੇਣ ਡਈ, ਤੇ ਜਾ ਤੂੰ ਏਦਾਂ ਕਰ, ਕਾਗਜ਼ ਲਿਆ ਤੇ ਮੈਂ ਤੇਰਾ ਬਣਾ ਦਾਂ ਪਾਪ।
ਉਹ ਡੈਡੀ, ਰਹਿਣ ਦੇ, ਮੈਂ ਕੀ ਕਰਨਾ ਬਾਹਰ ਜਾ ਕੇ ਜੇ।
ਤੂੰ ਜਾਣਾ ਨਹੀਂਗਾ?
ਉਹ ਨਹੀਂ, ਮੰਮੀ ਕਹਿੰਦੀ ਅਜੇ ਰਹਿਣ ਦੇ।
ਪਹਿਲਾਂ ਨੇ ਪੂਛ ਹੀ ਬੜੀ ਚੁੱਕੀ ਸੀ ਤੂੰ।
ਤੇ ਮੰਮੀ ਕਹਿੰਦੀ ਅਜੇ ਰੁਕ ਜਾ ਥੋੜਾ ਚਿਰ, ਫੇਰ ਜਾਵਾਂਗੇ।
ਤੂੰ ਵੀ ਮੰਮੀ ਪਿੱਛੇ ਲੱਗ ਗਿਆ।
ਮੈਂ ਮੰਮੀ ਮਗਰ ਥੋੜ੍ਹੀ ਨਾ ਲੱਗਾ ਵਾਂ।
ਉਹ ਤਾਂ ਇੱਥੇ ਹੈ ਨਹੀਂ ਉਹ ਕੁਛ ਵੀ।
ਉਹ ਤੇ ਮੈਨੂੰ ਵੀ ਪਤਾ।
ਅਸੀਂ ਵੇਖ ਲਾ ਮਿੱਟੀ ਨਾਲ ਮਿੱਟੀ ਹੋਏ ਰਹੇ ਤੇ ਮੈਂ ਕੀ ਬਣਾ ਲਿਆ ਖੇਤੀ ਦੇ ਵਿੱਚੋਂ।
ਹਾਂ।
ਤੇ ਬਾਹਰ ਅੰਦਰ ਨਿਕਲੇਗਾ, ਕੋਈ ਚਾਰ ਪੈਸੇ ਕਮਾ ਲੇਗਾ, ਆਪਣੀ ਰੋਟੀ ਕਮਾਉਣ ਜੋਗਾ ਹੋ ਜਾਏਗਾ ਪੁੱਤ।
ਹੂੰ।
ਤੇ ਜਾ ਲਿਆ ਕਾਗਜ਼।
ਚੱਲ ਕੋਈ ਨਹੀਂ, ਵੇਖਣਾ ਜਾ ਕੇ, ਕਰਦਾ ਮੰਮੀ ਨਾਲ ਗੱਲ।
ਲੈ, ਅਜੇ ਮੰਮੀ ਨਾਲ ਗੱਲ ਕਰਨੀ। ਮੰਮੀ ਨੇ ਤਾਂ ਤੈਨੂੰ ਆਪਣੇ ਪਿੱਛੇ ਲਾ ਲਿਆ, ਤੂੰ ਵੀ ਮੰਮੀ ਨਾਲ ਦਾ ਹੀ ਬਣ ਗਿਆ। ਮੇਰਾ ਮਨ ਸੀ ਵੀ ਚੱਲ ਹੁਣ ਜੇ ਉਹਨੇ ਆਖਿਆ ਮੁੰਡੇ ਨੇ ਪਾਸਪੋਰਟ ਬਣਾਓ ਤੇ ਮੁੰਡੇ ਨੂੰ ਕੱਢੋ ਬਾਹਰ, ਇਹਦੇ ਵੀ ਕੰਨ ਤੇ ਜੂੰ ਨਹੀਂ ਸਰਕੀ। ਮੰਮੀ ਨੇ ਸਲਾਹਕਾਰੀ ਕਰਨੀ, ਮੰਮੀ ਦੇ ਜਾ ਕੇ ਕੰਨਾਂ 'ਚ ਹੋਰ ਪਾਏਗਾ ਵਾਲਾ ਕਈ ਦਾ ਆਂਦਾ ਡੈਡੀ। ਕਰੋ ਆਪਣੀਆਂ ਮਨ ਦੀਆਂ ਮਰਜ਼ੀਆਂ ਭਾਊ, ਕੀ ਕਰਨਾ। ਸਾਡਾ ਤੇ ਫਰਜ਼ ਇਹ ਆ ਵੀ ਧੀ ਪੁੱਤ ਨੂੰ ਇਹ ਆ ਵੀ ਕੰਮ ਧੰਦੇ ਲਾਉਣਾ, ਵੀ ਚੱਲ ਕਿਸੇ ਨਾ ਕਿਸੇ ਕੰਮ ਧੰਦੇ ਲੱਗ ਜੇ, ਮਿੱਟੀ ਨਾਲ ਮਿੱਟੀ ਇੱਥੇ ਹੋਇਆ ਰਹਿਣਾ ਇਹਨੇ। ਇੱਥੇ ਪੈਲੀਆਂ 'ਚ ਕੀ ਆ? ਅਸੀਂ ਤੇ ਚਲੋ ਜਿੱਦਾਂ ਦੇ ਮਾੜੇ ਮੋਟੇ ਹੈਗੇ ਕਰਨ ਹੀ ਡਏ ਆ, ਇਹ ਤੇ ਕੰਮ ਹੁੰਦਾ ਹੀ ਰਹਿਣਾ। ਤੇ ਇਹ ਆ ਵੀ ਬਾਹਰੋਂ ਚਾਰ ਪੈਸੇ ਰਲ ਜਾਣਗੇ ਨਾਲ, ਹੋਰ ਮਾੜਾ ਵੀ ਕੀ ਹੋਊਗਾ। ਪਰ ਉਹਨੇ ਵੀ ਕਿੱਥੇ ਦੁੰਦਰੇ ਨੂੰ ਮੰਨਣ ਦੇਣਾ ਕਿਤੇ, ਮੁੰਡੇ ਦੇ ਪੈਰਾਂ ਤੇ ਪਾਣੀ ਨਹੀਂ ਪੈਣ ਦੇਣਾ।
ਮੰਮੀ, ਡੈਡੀ ਮੇਰੇ ਕੋਲ ਕਾਗਜ਼ ਪੱਤਰ ਲਿਆ ਮੰਗਣਾ ਤਾਂ ਪਾਸਪੋਰਟ ਬਣਾਉਣ ਜਾਣਾ।
ਲੈ ਵੀ ਕਿੱਦਾਂ ਸਮਝਾਵਾਂ ਤੇਰੇ ਡੈਡੀ ਨੂੰ ਮੈਂ? ਕਿਉਂ ਨਹੀਂ ਵਾਰੇ ਆਉਣ ਦਿੰਦਾ ਸਾਨੂੰ ਇਹ? ਕਿਉਂ ਸਾਡੇ ਮਗਰ ਪੈ ਗਿਆ ਮਾਂ ਪੁੱਤਾਂ ਦੇ?
ਹੂੰ।
ਕੀ ਆਂਦਾ ਵਾ ਹੁਣ?
ਆਂਦਾ ਕਾਗਜ਼ ਪੱਤਰ ਲੈ ਗਿਆ, ਪਾਸਪੋਰਟ ਬਣਵਾਉਣ ਜਾਣਾ ਵਾ।
ਇੱਥੇ ਤਾਂ ਮੇਰੇ ਨਾਲ ਸਿਰ ਖਪਾ ਕੇ ਗਿਆ ਜੇ ਅੰਦਰ ਹੁਣੇ ਬੀਬੀ ਇਹਦੇ ਚਾਚੀ ਛਿੰਦੋ ਦੇ ਹੁੰਦਿਆਂ।
ਅੱਛਾ।
ਆਹੋ।
ਤੇ ਉੱਥੇ ਮੈਨੂੰ ਉਹਨੇ ਭੇਜਿਆ ਸਪੈਸ਼ਲ।
ਤੇ ਤੂੰ ਹੁਣ ਕੀ ਆਖਿਆ ਈ?
ਮੈਂ ਤੇ ਕਿਹਾ ਮੈਂ ਨਹੀਂ ਬਾਹਰ ਬੂਰ ਜਾਣਾ।
ਮੈਂ ਨਹੀਂ ਜਾਣਾ, ਬਸ ਇੱਕੋ ਹੀ ਗੱਲ ਮੁਕਾ ਤੂੰ ਕਿ ਮੈਂ ਨਹੀਂ ਗਾ ਜਾਣਾ।
ਆਹੋ, ਤੇ ਮੈਂ ਉੱਥੋਂ ਉੱਠ ਕੇ ਆ ਗਿਆ ਤੇ ਹੁਣ ਮੇਰੇ ਕੋਲ ਕਾਗਜ਼ ਪੱਤਰ ਮੰਗੀ ਜਾਂਦਾ।
ਜਦੋਂ ਤੇਰਾ ਚਾਚਾ ਚੱਲ ਜੂਗਾ ਨਾ ਬਾਹਰ, ਉਹ ਤੋਂ ਮਗਰੋਂ ਅਸੀਂ ਆਪਣਾ ਵੇਖਾਂਗੇ ਹਿਸਾਬ ਕਿਤਾਬ, ਉਦੋਂ ਬਣਾਵਾਂਗੇ, ਬਾਹਰ ਵੀ ਜਾਵਾਂਗੇ, ਸਾਰੇ ਕੰਮ ਹੀ ਕਰਨੇ ਆ।
ਹਾਂ। ਠੀਕ ਹੈ। ਹੂੰ।
ਸਿਰਫ ਇਹਨਾਂ ਦੀ ਅੱਖੀਂ ਘੱਟਾ ਪਾਉਣਾ ਵਾ ਵੀ ਆਪਾਂ ਜਾਣਾ ਹੀ ਨਹੀਂਗਾ।
ਠੀਕ ਹੈ।
ਠੀਕ ਵਾ ਨਾ? ਤੈਨੂੰ ਪਤਾ ਲੱਗਣ ਡਿਆ ਨਾ ਸਾਰਾ ਕੁਝ ਵੀ ਕੀ ਵਿੱਚੇ ਵਿੱਚ ਹੋਣ ਡਿਆ ਵਾ।
ਹਾਂ।
ਅਜੇ ਮੈਂ ਤੈਨੂੰ ਸਾਰੀਆਂ ਗੱਲਾਂ ਦੱਸਦੀ ਨੀ ਗੀ ਪੁੱਤ। ਮੈਂ ਨਹੀਂ ਆ ਵੀ ਅਸੀਂ ਸਾਡਾ ਤਾਂ ਸਰ ਗਿਆ ਵਾ, ਜਿੱਦਾਂ ਲੰਘਣ ਡਈ ਲੰਘਾਉਣ ਡਏ ਆਪਾਂ, ਤੇ ਮੇਰਾ ਪੁੱਤ ਨਾ ਟੈਨਸ਼ਨ ਲਵੇ ਕਿਸੇ ਗੱਲ ਦੀ, ਚੰਗਾ?
ਹੂੰ। ਠੀਕ ਹੈ।
ਤੂੰ ਕਿਸੇ ਗੱਲ ਦਾ ਫਿਕਰ ਨਹੀਂ ਕਰਨਾ, ਜੋ ਮਰਜ਼ੀ ਤੇਰਾ ਡੈਡੀ ਚਾਚੇ ਨਾਲ ਕਰਦਾ ਜਾਂ ਮੈਂ ਤੇਰੀ ਚਾਚੀ ਨਾਲ ਗੱਲ ਕਰਦੀ ਆ ਨਾ, ਤੂੰ ਨਹੀਂ ਅਸਰ ਕਰਨਾ ਕਿਸੇ ਗੱਲ ਦਾ ਵੀ।
ਠੀਕ।
ਤੂੰ ਆਪਣੇ ਘਰ 'ਚ ਸਾਡੇ ਲਾਗੇ ਜੇ ਬਾਹਰੋਂ ਕੋਈ ਗੱਲ ਸੁਣਨੀ ਆ ਨਾ, ਉਹ ਸਾਨੂੰ ਜ਼ਰੂਰ ਦੱਸਣੀ ਆਣ ਕੇ ਕਿ ਫਲਾਣੇ ਬੰਦੇ ਨੇ ਮੈਨੂੰ ਏਦਾਂ ਆਖਿਆ ਵਾ। ਤੇ ਟੈਨਸ਼ਨ ਨਹੀਂ ਤੂੰ ਲੈਣੀ ਕਿਸੇ ਗੱਲ ਦੀ, ਜਿੰਨਾ ਚਿਰ ਤੱਕ ਮੈਂ ਜੀਨੀ ਆ ਨਾ, ਮੇਰੇ ਸਿਰ ਤੇ ਐਸ਼ਾਂ ਕਰ ਐਸ਼ਾਂ, ਠੀਕ ਆ?
ਆਹ ਠੀਕ। ਮੈਂ ਲੱਗਾ ਸੌਣ ਫਿਰ।
ਤੂੰ ਸਮਝਾ ਤੇ ਪਾਸਪੋਰਟ ਨਹੀਂ ਬਣਾਉਣਾ ਅਜੇ, ਗੱਲ ਮੁੱਕੀ।
ਠੀਕ।
ਹੱਦ ਹੋ ਗਈ ਆ ਬੰਦੇ ਵਾਲੀ, ਇਹਨੂੰ ਆਪਣੇ ਟੱਬਰ ਤੇ ਯਕੀਨ ਨਹੀਂ ਹੈਗਾ ਵੀ ਜੇ ਤੂੰ ਮੇਰੇ ਨਾਲ ਗੱਲ ਕਰ ਗਿਆ ਤਾਂ ਮਾਸਾ ਜਿੰਨੇ ਨਿਆਣੇ ਨੂੰ ਤੂੰ ਕੀ ਆਖਣ ਡਿਆ ਵਾ। ਜੇ ਹੁਣ ਜਾ ਕੇ ਫੇਰ ਮੈਂ ਇਹਦੇ ਦਿਵਾਲੇ ਹੋਵਾਂ, ਇਹਨੇ ਆਖਣਾ ਮੇਰੇ ਆਣ ਕੇ ਫੇਰ ਲੜਾਈ ਕਰਦੀ ਮੇਰੇ ਨਾਲ, ਮੈਨੂੰ ਬਾਹਰ ਵੀ ਨਹੀਂ ਜੀਣ ਦਿੰਦੀ, ਮੈਨੂੰ ਘਰ ਵੀ ਨਹੀਂ ਜੀਣ ਦਿੰਦੀ। ਇਹਦੋਂ ਬਿਹਤਰ ਬਾਬਾ ਉੱਥੇ ਸ਼ਾਮਾਂ ਤੱਕ ਸੁੱਤਾ ਰਵੇ, ਹਵਾ ਲੈਂਦਾ ਰਵੇ।
ਹਾਂ, ਕਿੱਦਾਂ ਭਲਵਾਨ?
ਇੱਧਰ ਬੈਠੇ ਹੀ ਹੋ?
ਆਹੋ।
ਮੈਂ ਵੇਖਣ ਡਿਆ ਸੀ ਬਾਹਰ।
ਆਹੋ, ਮੈਂ ਚੱਲਿਆ ਸੀ ਮਾੜਾ ਜਿਹਾ ਅੰਮ੍ਰਿਤਸਰ ਨੂੰ।
ਤੇ ਕਦੋਂ ਤਿਆਰੀ ਹੋਈ ਆ ਬਾਹਰ ਦੀ?
ਬਾਹਰ ਯਾਰ ਟਿਕਟ ਹੀ ਨਹੀਂ ਹੋਣ ਡਈ, ਨਾਲੇ ਇੱਕ ਤੇ ਹੁਣ ਕੱਲ੍ਹ ਦਾ ਜਿਹੜਾ ਜਹਾਜ਼ ਕ੍ਰੈਸ਼ ਜਿਹਾ ਹੋ ਗਿਆ।
ਆਹੋ, ਪਤਾ ਨਹੀਂ ਕੀ ਖਰਾਬੀ ਪਈ ਜਹਾਜ਼ 'ਚ।
ਆਹ, ਪਤਾ ਨਹੀਂ ਕੀ ਬਣਿਆ ਉਹ। ਆਹੋ।
ਵਾਹਵਾ ਹੀ ਨੁਕਸਾਨ ਹੋਇਆ।
ਬੜਾ ਨੁਕਸਾਨ ਹੋਇਆ ਉਹਦੇ।
ਇੱਕ ਪਰਿਵਾਰ ਹੀ ਮਰ ਗਿਆ ਪੂਰਾ।
ਬੜੇ ਕੇ ਘਰਾਂ ਦੇ ਘਰ ਤਬਾਹ ਹੋ ਗਿਆ ਤੇ। ਤੇ ਪਰ ਇੱਕ ਬੰਦਾ ਬਚਿਆ ਵੀ, ਉਹ ਪਰਮਾਤਮਾ ਨੇ ਹੱਥ ਦੇ ਕੇ ਰੱਖ ਲਿਆ ਸੀ।
ਉਹ ਗੱਲ ਕਿ ਜਿਹਨੂੰ ਰੱਖਣ ਵਾਲਾ ਰੱਬ ਰੱਖ ਲੈਂਦਾ ਵਾ ਕਿ। ਜਿਹਦੀ ਵਧੀਆ ਏ।
ਬਿਲਕੁਲ, ਬਿਲਕੁਲ।
ਤੇ ਟਿਕਟ ਹੋ ਗਈ ਇਹਦਾ ਕਿ ਨਹੀਂ ਜੇ?
ਟਿਕਟ ਦਿੱਤੀ ਕਰਨ, ਟਿਕਟਾਂ ਮਹਿੰਗੀਆਂ ਬੜੀਆਂ ਜੇ, ਹੁਣ ਨਹੀਂ ਡਈ ਯਾਰ। ਮੈਂ ਕਿਹਾ ਸਸਤੀ ਹੋਵੇ ਤੇ ਫੇਰ ਚੱਲ ਜਾਂਗੇ। ਸਸਤੀ ਤਾਂ ਏਅਰ ਇੰਡੀਆ ਦੀ ਹੁੰਦੀ ਉਹ। ਇਹ ਤਾਂ ਡਰ ਹੀ ਆਉਂਦਾ ਹੀ ਉਹਦੀ, ਇਹਦੀ ਕਰਾਉਣੀ ਨਹੀਂ ਏਅਰ ਇੰਡੀਆ ਦੀ।
ਹਾਂ।
ਇਹ ਤਾਂ ਮੌਤ ਦਾ ਖੂਹ ਹੀ ਆ ਤੇ।
ਨਹੀਂ, ਉਹ ਤੇ ਕਰਮਾਂ ਦੀਆਂ ਗੱਲਾਂ ਵਾ ਕਿ ਜੋ ਹੋਣਾ।
ਹਾਂ। ਹੋਰ ਮਾਤਾ ਦਾ ਕੀ ਹਾਲ ਆ?
ਬਸ ਵਧੀਆ। ਆਹ ਮਾਤਾ ਗਈ ਸੀ ਇੱਧਰੋਂ। ਦੱਸਣ ਡਈ ਕਿ ਉਹਦੇ ਦਾ ਬਣਾਉਣ ਡੇ ਪ੍ਰੋਗਰਾਮ ਤੁਸੀਂ ਬਾਹਰ ਦਾ।
ਆਹੋ, ਉਹਦੇ ਤਾਂ ਮੈਂ ਤੇ ਕਿਹਾ ਤਾਂ ਹੈਗਾ ਪਿਓ ਨੂੰ, ਪਾਸਪੋਰਟ ਬਣਾ ਇਹਦਾ, ਇਹਨੂੰ ਲੈ ਹੀ ਜਾਵਾਂ ਮੈਂ।
ਠੀਕ ਆ, ਚੱਲ ਚੰਗਾ ਮੁੰਡਾ, ਮੁੰਡਾ ਨੇਕ ਆ, ਕੰਮ ਕਰਨ ਵਾਲਾ ਵਾ।
ਉਹ ਆਹੋ, ਮੈਂ ਕਿਹਾ ਚੱਲ ਇਹ ਵੀ ਗਰੀਬੀ ਚੱਕੀ ਜਾਏ ਇਹਨਾਂ ਦੀ ਵੀ।
ਆਹੋ, ਕਈ ਤੇ ਮੁੰਡੇ ਬਹਾਨਾ ਬਹੂਨਾ ਲਾ ਕੇ ਬਾਹਰੋਂ ਆ ਜਾਂਦੇ ਆ ਨਾ, ਤੇਰੇ ਕੋਲ ਕੰਮ ਨਹੀਂ ਹੁੰਦਾ ਇਹਨੇ, ਪਰ ਇਹਨੇ ਕੰਮ ਕਰ ਲੈਣਾ ਸੀ।
ਨਹੀਂ, ਉੱਥੇ ਆਪਣੇ ਵਾਲੀ ਕੰਪਨੀ 'ਚ ਖੜਾਂਗਾ ਇਹਨੂੰ। ਹਾਂ।
ਚੰਗੀ ਕੰਪਨੀ?
ਕੰਪਨੀ ਚੰਗੀ ਆ ਆਪਣੀ। ਹਾਂ।
ਤਨਖਾਹ ਤਨਖੂਹ ਚੰਗੀ ਦਿੰਦੀ ਹੈ?
ਆਹੋ, ਵਧੀਆ ਵਧੀਆ ਤਨਖਾਹ।
ਚੱਲ ਵਧੀਆ ਫਿਰ, ਮੁੰਡੇ ਦਾ ਸੂਤਰ ਆ ਜੂਗਾ ਕਿ।
ਆਹ।
ਕਰਜ਼ਾ ਕੁਰਜ਼ਾ ਲੱਥ ਜੂ ਮੁੰਡੇ ਦਾ।
ਆਹ, ਵੇਖੋ ਹੁਣ ਪਾਸਪੋਰਟ ਕਦੋਂ ਬਣਾਉਂਦੇ ਆ ਇਹ।
ਆਹ, ਬਣ ਜਾਣਾ, ਛੇਤੀ ਬਣ ਜਾਂਦਾ ਹੁਣ ਤੇ। ਆਹ ਤੇ ਭਰਾ ਹੀ ਭਰਾ ਦਾ ਸੋਚਦਾ ਹੁੰਦਾ, ਜਨਾਨੀਆਂ ਏਦਾਂ ਲੜਦੀ ਰਹਿੰਦੀਆਂ ਹੁੰਦੀਆਂ।
ਉਹ ਜਨਾਨੀ ਤੈਨੂੰ ਪਤਾ ਵਾ ਦੋਵਾਂ ਦੀਆਂ। ਹਾਂ, ਜਾਂ ਭਾਬੀ ਵੀ ਘੱਟ ਵਾ, ਨਾ ਗੋਪੀ ਘੱਟ ਆ, ਨਾ ਭਾਬੀ ਘੱਟ ਆ, ਦੋਵੇਂ ਜਾਣੀਆਂ।
ਉਹ ਇਹਨਾਂ ਦਾ ਚੱਲਦਾ ਰਹਿੰਦਾ ਹੁੰਦਾ, ਪਰ ਤੁਸੀਂ ਦੋਵੇਂ ਭਰਾ ਹੀ ਹੋ।
ਨਹੀਂ, ਸਾਡਾ ਤਾਂ ਆਪਸ 'ਚ ਹੈਗਾ ਜੀ ਬੜਾ ਵਧੀਆ।
ਆਹੋ, ਇੱਕੋ ਕੁੱਖੋਂ ਜਾਏ ਤੁਸੀਂ।
ਬਿਲਕੁਲ, ਬਿਲਕੁਲ।
ਕਦੇ ਵੱਖ ਹੁੰਦੇ ਨਹੁੰਆਂ ਨਾਲ ਮਾਸ ਵੀ?
ਨਾ, ਕਦੀ ਵੀ ਨਹੀਂ।
ਭੱਜੀਆਂ ਬਾਹਾਂ ਗੱਲ ਨੂੰ ਵੀ ਆਉਂਦੀਆਂ ਹੁੰਦੀਆਂ।
ਆਹ, ਬਿਲਕੁਲ, ਬਿਲਕੁਲ।
ਔਖੇ ਸੌਖੇ ਵੇਲੇ ਉਹਨੇ ਹੀ ਕੰਮ ਆਉਣਾ।
ਇਹ ਜੀ ਬਸ।
ਭਾਬੀ ਤਾਂ ਐਵੇਂ ਲੜਦੀ ਸੀ, ਤੂੰ ਜਿੱਦਾਂ ਬਾਹਰ ਰਹਿਣਾ ਵਾ, ਮੁੜ ਕੇ ਵੀਰ ਨਹੀਂ ਕੰਮ ਆਉਣਾ ਇੱਥੇ।
ਗੱਲ ਤੇ ਸਮਝਦੀ ਆ ਨਾ, ਸਮਝਿਆ ਨਹੀਂ।
ਹਾਂ।
ਜੇ ਸਮਝੇ ਤਾਂ ਸਭ ਕੁਝ ਹੋਏ।
ਆਹੋ, ਜਦੋਂ ਕੋਈ ਅਬੀ ਨਬੀ ਕੋਈ ਬਣ ਗਈ, ਭੱਜੇ ਨਾ ਹੀ ਆਉਣਾ। ਬਾਹਰੋਂ ਥੋੜਾ ਕਿਹਨੇ ਆਉਣਾ, ਬਾਹਰੋਂ ਲੋਕੀ ਤਮਾਸ਼ਾ ਵੇਂਹਦੇ ਆ।
ਵੇਂਹਦੇ, ਵੇਂਹਦੇ। ਆਹੋ, ਚਲੋ ਬਥੇਰਾ ਸਮਝਾਈਦਾ ਬਸ, ਐਂ ਚਲੋ ਹੋਈ ਜਾਏ ਕੰਮ।
ਨਹੀਂ, ਨਹੀਂ, ਤਗੜਾ ਹੋਏ ਕਰ ਮੁੰਡੇ ਦਾ ਕੰਮ। ਨਾਲੇ ਉਹਨਾਂ ਦੀ ਵੀ ਜੂਨ ਸੁਧਰ ਜੂਗੀ।
ਹਾਂ, ਹੋਰ ਤੂੰ ਸੁਣਾ?
ਬਸ ਵਧੀਆ, ਵਧੀਆ।
ਠੀਕ ਠਾਕ?
ਨਾ ਵਧੀਆ, ਮੈਂ ਤਾਂ ਇਹੋ ਪੁੱਛਣ ਆਇਆ ਸੀ ਕਿ ਮੈਂ ਕਿਹਾ ਚੱਲੇ ਹੋਣੇ ਕਿਤੇ।
ਨਹੀਂ, ਨਹੀਂ, ਮੈਂ ਚੱਲਿਆ ਅੰਮ੍ਰਿਤਸਰ ਨੂੰ ਚੱਲਿਆ।
ਠੀਕ ਆ।
ਆਹੋ। ਮੈਂ ਚੱਲਾਂ ਅੰਮ੍ਰਿਤਸਰ।
ਚੱਲ ਠੀਕ ਆ ਫਿਰ, ਹੋ ਆ ਤੂੰ, ਗਰਮੀ ਬੜੀ ਹੈ, ਟਾਈਮ ਨਾਲ, ਤੇ ਮੈਂ ਫਿਰ ਬਾਅਦ ਚ ਆ ਜਾਊਂਗਾ।
ਚੱਲ, ਚਾਹ ਨਹੀਂ ਪੀਣੀ?
ਨਹੀਂ, ਬਸ, ਬਸ।
ਹਾਂ, ਚੱਲ ਮਿਲਦਾ ਫਿਰ ਮੈਂ ਆ ਕੇ ਤੈਨੂੰ ਸ਼ਾਮਾਂ ਨੂੰ।
ਹਾਂ, ਠੀਕ। ਬਣਾ ਦੇ ਮੁੰਡੇ ਦਾ ਕੰਮ ਤਗੜਾ ਹੋ ਗਿਆ।
ਨਹੀਂ, ਨਹੀਂ, ਲੱਗਾ ਬਣਾ ਦੇਣਾ ਛੇਤੀ।
ਚੰਗਾ।
ਹਾਂ।